ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਦੋਂ ਸਾਡੇ ਨੌਜਵਾਨਾਂ ਨੂੰ ਡਿਵਾਈਡ ਹੋ ਕੇ ਦੇਖਦੀਆਂ, ਉਹ ਉਹਦਾ ਵੀਕਨੈਸ ਦਾ ਪੁਆਇੰਟ, ਉਹਦਾ ਫਾਇਦਾ ਉਠਾਉਂਦੀਆਂ। ਨੋਟ ਕਰ ਰਿਹਾ ਇਸ ਦਾ। ਜਦੋਂ ਨਹੀਂ ਦੇਖਣਾ ਵੀ ਇਹ ਭਾਵੇਂ ਇੱਕ ਪ੍ਰੋਗਰਾਮ ਆ, ਚਾਹੇ ਦੋ ਪ੍ਰੋਗਰਾਮ ਆ, ਆਟੋਮੈਟਿਕਲੀ ਮੈਸੇਜ ਜਿਹੜਾ ਤੁਹਾਡਾ ਇੰਟਰਨੈਸ਼ਨਲ ਲੈਵਲ ਤੇ ਜਾਊਗਾ ਜੀ Hoshiarpur ਦੇ ਵਿੱਚ ਦੋ ਯਾਤਰਾ ਨਿਕਲੀਆਂ, ਉਹ ਇੱਕ ਪਹਿਲੇ ਦਿਨ ਨਿਕਲੀ ਹੈ, ਇੱਕ ਦੂਜੇ ਦਿਨ ਨਿਕਲੀ ਹੈ। ਬਾਕੀ ਬਹਿ ਕੇ ਆਪਾਂ ਇਸ ਚੀਜ਼ ਨੂੰ ਕੋਈ ਵੀ ਮਸਲਾ ਐਸਾ ਨਹੀਂ ਜਿਹੜਾ ਹੱਲ ਨਹੀਂ ਹੋ
ਕਰਦਾ, ਮੈਂ ਕਿਹਾ ਮੀਟਿੰਗ ਚੱਲਦੀ ਪਈ, ਕਰਦਾ ਹੀ ਤੁਹਾਨੂੰ।
ਜਾਂ ਇਸੇ ਤਰ੍ਹਾਂ ਅਸੀਂ ਕੋਈ ਦੇਖੋ, ਡਾਕਟਰ ਅੰਬੇਡਕਰ ਨੇ ਸੈਲਫ ਇੰਟਰਸਟ ਨੂੰ ਛੱਡ ਕੇ ਚੌਂ ਬੱਚਿਆਂ ਦੀ ਕੁਰਬਾਨੀ ਦੇ ਕੇ, ਬਾਈ ਚੌਵੀ ਘੰਟੇ ਤੋਂ ਇੱਕੀ ਇੱਕੀ ਘੰਟੇ ਸਟੱਡੀ ਕਰਕੇ ਕਰੋੜਾਂ ਬੰਦਿਆਂ ਦੀ ਤਕਦੀਰ ਬਦਲ ਦਿੱਤੀ।
ਮੀਟਿੰਗ ਚੱਲਦੀ ਕਰਦਾ।
ਅਸੀਂ ਘਰ ਘਰ ਪੜ੍ਹੇ ਹੋਏ ਹਾਂ, ਅਸੀਂ ਕਿਸੇ ਦੀ ਤਕਦੀਰ ਨਹੀਂ ਬਦਲ ਸਕਦੇ। ਉਹਨਾਂ ਨੇ ਇਕੱਲਿਆਂ ਨੇ ਸਾਰੇ ਕਰਮ ਦੇ ਨਾਲ ਤਕਦੀਰ ਬਦਲ ਦਿੱਤੀ। ਤੋ ਜਿੱਦਾਂ ਸਾਡੇ ਸਾਥੀ ਮੋਹਰੇ ਨੌਜਵਾਨਾਂ ਦੇ ਤੋਂ ਉਤਸ਼ਾਹ ਆ, ਆਪਾਂ ਬਹਿ ਕੇ ਇਸ ਚੀਜ਼ ਨੂੰ ਸੋਲਵ ਕਰੀਏ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੱਜ ਹਜ਼ੂਰੀ ਵਿੱਚ ਸਾਰੀਆਂ ਸੰਗਤਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਮਨਾਉਣ ਸੰਬੰਧੀ ਜੋ ਅੱਜ ਪ੍ਰੋਗਰਾਮ ਉਲੀਕਿਆ ਹੈ, ਉਸ ਉੱਤੇ ਬਹੁਤ ਹੀ ਸਾਰੇ ਸਾਥੀਆਂ ਦੇ ਬਹੁਤ ਵਧੀਆ ਵਿਚਾਰ ਪੇਸ਼ ਕੀਤੇ ਔਰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਕਿ ਵਾਲਮੀਕਨ ਸਮਾਜ ਔਰ ਰਵਿਦਾਸੀਆ ਸਮਾਜ ਨੇ ਰਲ ਕੇ ਸਹਿਮਤੀ ਜਤਾਈ ਆ ਔਰ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਪ੍ਰੋਗਰਾਮ ਹੈ, ਹਰ ਸਾਲ ਦੀ ਤਰ੍ਹਾਂ ਜਿੱਦਾਂ ਚੌਦਾਂ ਤਰੀਕ ਨੂੰ ਮਨਾਉਂਦੇ ਸੀ, ਪਰ ਕੁਝ ਸਾਥੀਆਂ ਨੇ ਆਪਣਾ ਵੱਖਰਾ ਪ੍ਰੋਗਰਾਮ ਰੱਖਿਆ ਹੈ ਔਰ ਉਸ ਨੂੰ ਉਸ ਤੋਂ ਪਹਿਲਾਂ ਤੇਰਾਂ ਤਰੀਕ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਉਸ ਨੂੰ ਆਪਾਂ ਪੂਰੀ ਤਰੀਕੇ ਦੇ ਨਾਲ ਮਿੱਥ ਦਿੱਤਾ ਆ ਔਰ ਤੇਰਾਂ ਤਰੀਕ ਨੂੰ ਬੜੀ ਧੂਮ-ਧਾਮ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਇਹ ਕੀਤਾ ਜਾਊਗਾ। ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਦੇ ਵਿੱਚੋਂ, ਮਹੱਲਾ ਮਹੱਲਿਆਂ ਦੇ ਵਿੱਚੋਂ ਇਸ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਦੇ ਉੱਤੇ ਉਸ ਦਿਨ ਨੂੰ ਜਿਹੜਾ ਹੈਗਾ ਸਾਡਾ ਤੇਰਾਂ ਤਰੀਕ ਦਾ ਪ੍ਰੋਗਰਾਮ ਉਹ ਕੀਤਾ ਜਾਊਗਾ। ਉਸ ਵਿੱਚ ਅ, ਬਹੁਤ ਹੀ ਨਾਮੀ ਕਲਾਕਾਰ ਜਿਹੜੇ ਹੈਗੇ ਆ, ਉਹ ਆਪਾਂ ਸੱਦਾਂਗੇ ਔਰ ਉਹ ਆਪਾਂ ਅਗਲੀ ਜਿਹੜੀ ਮੀਟਿੰਗ ਹੈਗੀ, ਉਹਦੇ ਵਿੱਚ ਆਪਾਂ ਰੂਪਰੇਖਾ ਤਿਆਰ ਕਰਾਂਗੇ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਪ੍ਰੋਗਰਾਮ ਹੋਊਗਾ, ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਪ੍ਰੋਗਰਾਮ ਹੋਊਗਾ, ਜਿਹੜਾ ਤੇਰਾਂ ਤਰੀਕ ਨੂੰ ਸ਼੍ਰੀ guru ravidas tiger force ਔਰ ਬਾਕੀ ਸਮੂਹ ਜਥੇਬੰਦੀਆਂ ਦੇ ਵੱਲੋਂ ਜਿਹੜਾ ਉਲੀਕਿਆ ਗਿਆ ਹੈ ਔਰ ਇਸ ਦੇ ਵਿੱਚ ਇੱਕ ਵਾਰੀ ਪੂਰੇ ਵਰਲਡ ਤੱਕ ਪਤਾ ਲੱਗ ਜਾਊਗਾ ਕਿ ਇਹ ਜਿਹੜਾ ਪ੍ਰੋਗਰਾਮ ਹੈ Hoshiarpur ਵਾਸੀਆਂ ਨੇ ਉਲੀਕਿਆ ਸੀ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ। ਹਾਂਜੀ, ਕੀ ਚੌਦਾਂ ਤਰੀਕ ਦਾ ਦੇਖੋ, ਅ, ਬਾਣੀ ਦੇ ਵਿੱਚ ਲਿਖਿਆ ਤੋਹੀ ਮੋਹੀ ਮੋਹੀ ਤੋਹੀ ਵਾਲਾ ਅੰਤਰ ਛੱਡ ਕੇ ਆਪਾਂ ਇਸ ਚੀਜ਼ ਨੂੰ ਅ, ਆਪਾਂ ਸਾਡਾ ਸਾਡੇ ਵੱਲੋਂ ਕੋਈ ਇਦਾਂ ਦੀ ਨਹੀਂ ਹੈਗੀ। ਸਾਰੇ ਸਾਡੇ ਸਾਥੀ ਆ ਔਰ ਜਿਨ੍ਹਾਂ ਨੇ ਆਪਣਾ ਪ੍ਰੋਗਰਾਮ ਕਰਨਾ, ਉਹ ਆਪਣੇ ਵਧੀਆ ਖੁਸ਼ੀ ਦੇ ਨਾਲ ਕਰ ਸਕਦੇ ਆ, ਪਰ ਜਿਹੜਾ ਸਾਡੇ ਵੱਲੋਂ ਪ੍ਰੋਗਰਾਮ ਉਲੀਕਿਆ, ਅਸੀਂ ਤਾਂ ਉਸ ਚੀਜ਼ ਦੀ ਰੂਪਰੇਖਾ ਤਿਆਰ ਕਰਨੀ ਆ। ਸਾਨੂੰ ਕਿਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਵੀ ਸਾਡੇ ਸਾਥੀ ਆ। ਦੂਸਰੀਆਂ ਸਟੇਟਾਂ ਦੇ ਵਿੱਚ ਪੰਦਰਾਂ ਪੰਦਰਾਂ ਦਿਨ ਪ੍ਰੋਗਰਾਮ ਚੱਲ ਸਕਦਾ, ਤੁਸੀਂ ਦੇਖਿਆ ਹੋਊਗਾ, ਅ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਅ, ਜਿੱਥੇ ਮਹਾਰਾਸ਼ਟਰ ਦੇ ਵਿੱਚ ਪੰਦਰਾਂ ਪੰਦਰਾਂ ਦਿਨ ਪ੍ਰੋਗਰਾਮ ਚੱਲਦੇ, ਤਾਂ ਹੈ ਹੀ ਤਿੰਨ ਦਿਨ ਚੱਲਣਾ, ਕੋਈ ਚੱਕਰ ਨਹੀਂ। ਜਿੰਨਾ ਪ੍ਰੋਗਰਾਮ ਵਧੀਆ ਹੋਊਗਾ, ਉਹ ਵਧੀਆ ਮੈਸੇਜ ਆ। ਸਾਡੇ ਵੱਲੋਂ ਕੋਈ ਨਹੀਂ ਉਹ ਅ, ਕੋਈ ਕਿੰਤੂ ਪਰੰਤੂ ਨਹੀਂ। ਪਰ ਹਾਂ, ਮੈਂ ਇੱਥੇ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਅਗਲੇ ਸਾਲ ਪੱਚੀ ਦੇ ਵਿੱਚ ਜਿਹੜਾ ਦੋ ਹਜ਼ਾਰ ਅ, ਜਿਹੜਾ ਆਪਣੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਨ ਆ, ਉਹ ਚੌਦਾਂ ਤਰੀਕ ਹੀ ਨੂੰ ਮਨਾਇਆ ਜਾਊਗਾ। ਉਸ ਵਿੱਚ ਕੋਈ ਦੂਜਾ ਬੰਦਾ ਜਿਹੜਾ ਸ਼ਿਰਕਤ ਨਹੀਂ ਕਰੂਗਾ। ਸਿਰਫ ਤੇ ਸਿਰਫ ਉਸੇ ਚੌਂਕ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੋਗਰਾਮ ਕੀਤਾ ਜਾਊਗਾ।
ਸੋ ਸਾਥੀਓ, ਅੱਜ ਜੋ ਸ਼੍ਰੀ guru ravidas tiger force ਔਰ ਸਮੂਹ ਜਥੇਬੰਦੀਆਂ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਕਿ ਜੋ ਇਸ ਵਾਰ ਸਾਡੀ ਜਿਹੜੀ doctor B R Ambedkar Social and Welfare Society ਜਿਹੜੀ ਆ, ਉਹਦੇ ਵੱਲੋਂ ਕਿਸੇ ਕਾਰਨ ਜਿਹੜਾ ਆ ਉਹ ਪ੍ਰੋਗਰਾਮ ਅਸੀਂ ਥੋੜ੍ਹੇ ਅੱਗੇ ਪਿੱਛੇ ਕਰਨ ਦੀ ਬਜਾਏ ਆਪਾਂ ਤੇਰਾਂ ਅਪ੍ਰੈਲ ਦਾ ਇਸ ਵਾਰ ਉਲੀਕ ਦਿੱਤਾ ਕਿ ਤੇਰਾਂ ਅਪ੍ਰੈਲ ਨੂੰ guru ravidas tiger force ਜਿਹੜਾ ਉਹ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾਊਗਾ ਔਰ ਬਾਰਾਂ ਵਜੇ ਅਸੀਂ ਅੰਬੇਡਕਰ ਚੌਂਕ ਦੇ ਵਿੱਚ ਕੇਕ ਕੱਟਿਆ ਜਾਊਗਾ। ਇਸ ਕਰਕੇ ਮੈਂ ਸਮੂਹ hoshiarpur ਵਾਸੀਆਂ ਨੂੰ ਬੇਨਤੀ ਕਰਦਾ, ਤੇਰਾਂ ਅਪ੍ਰੈਲ ਸ਼ਾਮ ਨੂੰ ਸਾਰੇ ਹੁੰਮ ਹੁਮਾ ਕੇ ਪਹੁੰਚੋ, ਜੋ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੀਏ, ਕਿਉਂਕਿ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਵੀ ਜਨਮ ਦਿਨ ਮਨਾਉਂਦੇ ਹਾਂ, ਬਹੁਤ ਸਾਰੇ ਲੋਕਾਂ ਦਾ ਜਨਮ ਦਿਨ ਮਨਾਉਂਦੇ ਹਾਂ, ਪਰ ਜਨਮ ਦਿਨ ਤਾਂ ਆਪਾਂ ਬਾਬਾ ਸਾਹਿਬ ਦੇ ਕਰਕੇ ਹੀ ਮਨਾ ਰਹੇ ਹਾਂ ਨਾ। ਇਸ ਕਰਕੇ ਅਸੀਂ ਬਾਬਾ ਸਾਹਿਬ ਜੀ ਦਾ ਜਨਮ ਦਿਨ ਜਿਹੜਾ ਉਹ ਮਨਾਉਣਾ ਆ। ਸੋ ਮੈਂ ਬੇਨਤੀ ਕਰੂੰਗਾ ਕਿ ਆਓ ਥੋੜ੍ਹਾ ਜਿਹਾ ਟਾਈਮ ਕੱਢ ਕੇ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈਏ ਔਰ ਉਹਨਾਂ ਦੀ ਵਿਚਾਰਧਾਰਾ ਅੱਗੇ ਫੈਲਾਈਏ।
ਸਰ, ਇੱਕ ambedkar force ਵੱਲੋਂ ਜਿਹੜਾ ਚੌਦਾਂ ਤਰੀਕ ਦਾ ਛੇ ਤੋਂ ਲੈ ਕੇ ਨੌਂ ਵਜੇ ਦਾ ਪ੍ਰੋਗਰਾਮ ਰੱਖਿਆ ਗਿਆ, ਕੀ ਇਹ ਦੋ ਧੜੇ ਬਣ ਗਏ ਜਾਂ ਇੱਕ ਧੜਾ ਹੈ?
ਹੂੰ ਕੋਈ ਧੜਾ ਨਹੀਂ ਭਾਜੀ, ਇਹ ਤਾਂ ਜਿਹੜੀ doctor B R Ambedkar Social Welfare Society ਆ, ਚੌਂਕ ਦੀ ਕੇਅਰ ਕਰਦੀ, ਹਰੇਕ ਪਾਸੇ ਦਾ ਜਿਹੜਾ ਕੰਮ ਕਰਦੀ ਆ, ਸ਼ੀਸ਼ਾ ਕੋਈ ਵੀ ਅੱਜ ਤੱਕ ਜੋ ਕੋਈ ਵੀ ਕੰਮ ਆ ਉਹ doctor B R Ambedkar Social Welfare Society ਕਰਦੀ ਆ, ਤੇ ਹੱਕ ਵੀ ਉਹਨਾਂ ਦਾ ਹੀ ਆ। ਆਪਾਂ ਤਾਂ ਗੁੱਡ ਵੈਲ ਆ ਉਹ ਹੀ ਕਰ ਰਹੇ ਆ। ਦੇਖੋ, ਸਾਡਾ ਕੰਮ ਹੈ ਹੋਕਾ ਲੈਣਾ, ਸਾਡਾ ਕੰਮ ਹੈ ਹੋਕਾ ਲਾਣਾ, ਜਾਗੇ ਕੋਈ ਨਾ ਜਾਗੇ, ਜਾਗਣ ਵਾਲੇ ਜਾਗ ਜਾਣਗੇ, ਸੁੱਤੇ ਰਹਿਣਗੇ ਬਿਨ ਭਾਗੇ। ਕਹਿਣ ਦਾ ਮਤਲਬ ਅਸੀਂ ਬੂਟਾ ਲਾਤਾ, ਜਿਹੜਾ ਮਰਜ਼ੀ ਆ ਕੇ ਛਾਵੇਂ ਬੈਠੇ ਕੋਈ, ਇਹ ਤਾਂ ਮੇਲਾ ਲੱਗਾ। ਸਾਡਾ ਕੰਮ ਸੀ ਅਸੀਂ ਉੱਥੇ ਮੇਲ ਇੱਕ ਇਦਾਂ ਦਾ ਚੀਜ਼ ਬਣਾਤੀ ਆ ਜਿੱਥੇ ਹਰੇਕ ਕੋਈ ਆ ਕੇ ਉਹਦੀ ਛਾਵੇਂ ਬੈਠਦਾ ਬੂਟੇ ਦੇ। ਬਹੁਤ ਵਧੀਆ ਆ। ਸਾਡਾ ਕੰਮ ਹੈ ਬੂਟੇ ਲਾਉਣਾ, ਬੂਟੇ ਲਾਤੇ ਆ, ਬੈਠਣ ਜਿਹੜਾ ਮਰਜ਼ੀ ਆ ਕੇ ਛਾਵੇਂ।
ਸਰ, ਜਿਹੜਾ ਪਿੰਡਾਂ ਦੇ ਵਿੱਚੋਂ ਦੀ ਜਾਂ ਮੁਹੱਲਿਆਂ ਦੇ ਵਿੱਚੋਂ ਦੀ ਦੋ ਦੋ ਸ਼ੋਭਾ ਯਾਤਰਾ ਨੇ ਸ਼ੋਭਾ ਯਾਤਰਾ ਦੋ ਦੋ ਨਿਕਲੀਆਂ, ਤੁਹਾਨੂੰ ਨਹੀਂ ਲੱਗਦਾ ਕਿ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਪ੍ਰੋਗਰਾਮ ਬਾਬਾ ਸਾਹਿਬ ਦਾ?
ਦੇਖੋ, ਇੱਕ ਮੰਚ ਤੇ ਵੀ ਇਕੱਠੇ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਕਿ ਜਿਹੜੀ ਤੁਸੀਂ ਦੋ ਕਹਿੰਦੇ ਆ, ਮੈਂ ਕਹਿੰਦਾ ਦਸ ਦਸ ਨਿਕਲਣੇ ਚਾਹੀਦੀਆਂ। ਲੋਕਾਂ ਨੂੰ ਪਤਾ ਲੱਗੇ ਕਿ ਜਿਹੜੇ ਚਮਾਰੋ ਜਾਗ ਗਏ ਆ, ਬਾਲਮੀਕੀ ਜਾਗ ਗਏ ਆ। ਇਹ ਤਾਂ ਬਹੁਤ ਵਧੀਆ ਗੱਲ ਆ ਵੀ ਇੱਕ ਦੀ ਬਜਾਏ ਦੋ, ਦੋ ਦੀ ਬਜਾਏ ਪੰਜ ਪੰਜ, ਦਸ ਦਸ ਨਿਕਲਣੇ ਚਾਹੀਦੀਆਂ। ਜਿਹੜਾ ਪ੍ਰੋਗਰਾਮ ਬਾਬਾ ਸਾਹਿਬ ਚੌਂਕ ਦੇ ਵਿੱਚ ਦੋ ਮਨਾਏ ਜਾ ਰਹੇ, ਮੈਂ ਕਹਿੰਦਾ ਦਸ ਮਨਾਏ ਜਾਣ। ਲੋਕਾਂ ਨੂੰ ਪਤਾ ਤਾਂ ਲੱਗੇ ਕਿ ਇਹ ਲੋਕ ਜਾਗਰੂਕ ਹੋ ਚੁੱਕੇ, ਬਾਬਾ ਸਾਹਿਬ ਨੂੰ ਪੜ੍ਹ ਲਿਆ ਆ। ਬਾਬਾ ਸਾਹਿਬ ਨੂੰ ਕਹਿੰਦੇ, ਬਾਬਾ ਸਾਹਿਬ ਨੇ ਤਾਂ ਖੁਦ ਕਿਹਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹ ਜੁੜਦੇ ਪਏ ਆ। ਇੱਕ ਦਿਨ ਇਦਾਂ ਦਾ ਆਊਗਾ ਕਿ ਸਾਰੇ ਇਸ ਪਲੇਟਫਾਰਮ ਦੇ ਉੱਤੇ ਇਕੱਠੇ ਹੋਣਗੇ। ਜਿਹੜੇ ਅੱਜ ਦੋ ਮਨਾ ਰਹੇ ਆ ਨਾ, ਦਸ ਮਨਾ ਰਹੇ ਆ, ਉਹ ਇੱਕ ਦਿਨ ਇੱਕੋ ਹੀ ਜ਼ਿਲ੍ਹੇ ਲੈਵਲ ਦਾ ਬਣੂਗਾ।
ਇਹ ਸ਼੍ਰੀ guru ravidas tiger force ਨੇ ਮੂਵਮੈਂਟ ਸ਼ੁਰੂ ਕੀਤੀ ਸੀਗੀ। ਬਹੁਤ ਸਾਰੇ ਮੇਰੇ ਵੀਰ ਜਿਹੜੇ ਇੱਥੇ ਬੈਠੇ ਆ, ਜਿਨ੍ਹਾਂ ਨੇ ਉਸ ਵੇਲੇ ਨਾਲ ਕਦਮ ਚੱਕੇ ਸੀਗੇ। ਜਦੋਂ ਪਹਿਲੇ ਦਿਨ ਆਪਾਂ ਅੰਬੇਡਕਰ ਚੌਂਕ ਦਾ ਨੀਂਹ ਪੱਥਰ ਰੱਖਿਆ ਔਰ ਵਾਲਮੀਕੀ ਸਮਾਜ ਔਰ ਰਵਿਦਾਸੀਆ ਸਮਾਜ ਨੇ ਸਿਰ ਧੜ ਦੀ ਬਾਜੀ ਲਾ ਕੇ ਜਿਹੜਾ ਇਹ ਚੌਂਕ ਦਾ ਨਾਂ ਰੱਖਿਆ ਸੀ। ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਇੱਕ ਸਟੈਂਡ ਕੱਢਿਆ, ਸਿਰਫ ਬੋਰਡ ਲਾਇਆ। ਬੋਰਡ ਤੋਂ ਬਾਅਦ ਫਿਰ ਥੋੜੇ ਦਿਨਾਂ ਬਾਅਦ ਇੱਕ ਉੱਥੇ ਸਟੈਚੂ ਲਾਤਾ। ਸਟੈਚੂ ਤੋਂ ਬਾਅਦ ਆਪਾਂ ਥੋੜੀ ਥੋੜੀ ਅੱਗੇ ਕਰਦੇ ਕਰਦੇ ਹੌਲੀ ਹੌਲੀ ਆਪਾਂ ਲੰਮੇ ਪੈ ਗਏ। ਅੱਜ ਬੈੱਡ ਲਾਤਾ, ਸਾਰੇ ਆ ਕੇ ਲੰਮੇ ਪੈਂਦੇ ਆ। ਇੱਕ ਬ੍ਰਿਕਸ਼ ਲਾਤਾ, ਸਾਰੇ ਛਾਵੇਂ ਬਹਿੰਦੇ ਆ। ਬੜੀ ਖੁਸ਼ੀ ਹੁੰਦੀ ਆ ਕਿ ਇੱਕ ਛੋਟੀ ਜਿਹੀ ਮੁਹਿੰਮ ਛੇੜੀ ਸੀ, ਅੱਜ ਉਹ ਕਿਤੇ ਦਾ ਕਿਤੇ ਵੱਡੀ ਮੰਜ਼ਿਲ ਬਣ ਗਈ ਆ, ਜਿਹਦੇ ਵਿੱਚ ਬਹੁਤ ਸਾਰੇ ਲੋਕ ਆ ਕੇ ਰਹਿੰਦੇ ਵੀ ਆ, ਉੱਥੇ ਆ ਕੇ ਕੈਂਡਲ ਮਾਰਚ ਵੀ ਕਰਦੇ ਆ, ਧਰਨੇ ਪ੍ਰਦਰਸ਼ਨ ਕਰਦੇ ਆ। ਖੁਸ਼ੀ ਹੁੰਦੀ ਆ ਸਾਰੇ ਭਰਾਵਾਂ ਦੀ ਜਿਹੜੀ ਮਿਹਨਤ ਉਹ ਸਫਲ ਹੋਈ ਆ। ਪਰ ਉਸ ਮਿਹਨਤ ਨੂੰ ਇੱਕ ਕੰਡਮ ਕੀਤਾ ਜਾ ਰਿਹਾ, ਨਕਾਰਿਆ ਜਾ ਰਿਹਾ। ਉਹ ਕਿਸ ਤਰ੍ਹਾਂ ਕਿ ਕੁਝ ਸ਼ਰਾਰਤੀ ਅਨਸਰ ਆ ਗਏ, ਜਿਨ੍ਹਾਂ ਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਸੀ ਇਸ ਮੀਟਿੰਗ ਲਈ ਕਿ ਆਪਾਂ ਚੌਦਾਂ ਅਪ੍ਰੈਲ ਨੂੰ ਜਿਹੜਾ ਹੈ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਹਰੇਕ ਸਮਾਜ ਨੇ ਰਲ ਮਿਲ ਕੇ ਉਹ ਜਨਮ ਦਿਹਾੜਾ ਮਨਾਉਣਾ ਹੈ, ਕਿ ਮੈਸੇਜ ਆਵੇ। ਜਿਸ ਤਰ੍ਹਾਂ ਸਾਡੇ ਜਗਦੀਸ਼ ਲਾਲ ਬੱਦਲ ਜੀ ਅਤੇ ਕੈਪਟਨ ਸਾਹਿਬ ਵੀ ਗੱਲ ਕਹਿ ਗਏ ਕਿ ਸਾਨੂੰ ਇਹ ਕਰਨਾ ਚਾਹੀਦਾ, ਪਰ ਆਪਾਂ ਤਾਂ ਸਾਰਿਆਂ ਨੂੰ ਇੱਕ ਕਰਦੇ ਆ। ਜੇ ਸਾਡੇ ਤੇ ਪਾਟੀ ਜਾਂਦੇ ਤਾਂ ਆਪਾਂ ਉਸ ਬੰਦੇ ਨੂੰ ਕੀ ਕਰੀਏ? ਚੱਕ ਕੇ ਥੋੜ੍ਹਾ ਲਿਆ ਕੇ ਖੁੰਡੇ ਨਾਲ ਬੰਨ੍ਹ ਲੈਣਾ ਕਿ ਸਾਡੇ ਨਾਲ ਜੁੜਿਆ ਅਸੀਂ ਬੱਝੇ ਹਾਂ। ਅਸੀਂ ਤਾਂ ਉਸ ਬੰਦੇ ਨੂੰ ਬੇਨਤੀ ਕਰ ਸਕਦੇ ਆ ਵੀ ਭਰਾ, ਅਸੀਂ ਤੈਨੂੰ ਫੋਨ ਕੀਤਾ ਵੀ ਤੂੰ ਵੀ ਆ ਤੇ ਆਪਾਂ ਸਾਰੇ ਇਕੱਠੇ ਹੋ ਕੇ ਮਨਾਈਏ ਉਹ ਬਾਬਾ ਸਾਹਿਬ ਦਾ ਜਿਹੜਾ ਲੋਕਾਂ ਨੂੰ ਇੱਕ ਮਿਸਾਲ ਦਈਏ ਕਿ ਆਉਣ ਵਾਲੇ ਟਾਈਮ ਵਿੱਚ ਦੁਸ਼ਮਣ ਸਾਡੇ ਵੱਲ ਦੇਖਣ ਨੂੰ ਘਬਰਾਵੇ। ਪਰ ਆਪਾਂ ਲੋਕ ਆਪਸ ਵਿੱਚ ਹੀ ਪੱਟੀ ਜਾਂਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤਾਂ ਗੁਲਾਮ ਬਣਨਾ ਬਣਨਾ, ਸਾਡੇ ਬੱਚਿਆਂ ਨੇ ਵੀ ਗੁਲਾਮ ਬਣਨਾ ਇਹਨਾਂ ਨਲਾਇਕੀਆਂ ਕਰਕੇ। ਜੇ ਅਸੀਂ ਇਸ ਚੀਜ਼ ਨੂੰ ਕਾਮਯਾਬ ਕਰਨਾ, ਸਾਨੂੰ ਇੱਕ ਪਲੇਟਫਾਰਮ, ਇੱਕ ਝੰਡਾ, ਇੱਕ ਮੰਚ ਤਿਆਰ ਕਰਨੇ ਪੈਣਾ ਔਰ ਇਸ ਮੰਚ ਨੂੰ ਤਿਆਰ ਕਰਨ ਦੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਵੀ ਦੇਣੀਆਂ ਪੈਣੀਆਂ। ਸੋ ਆਪਾਂ ਹਮੇਸ਼ਾ ਕੁਰਬਾਨੀ ਦੇਣ ਲਈ ਤਿਆਰ ਆ, ਕਦੀ ਪਿੱਛੇ ਹਟੇ ਨਹੀਂ। ਹੁਣ ਜਿਹੜਾ ਅਸੀਂ ਇੱਕ ਕਮੇਟੀ ਆ ਜਿਹੜੀ ਬਾਬਾ ਸਾਹਿਬ doctor Bhim Rao Ambedkar social and welfare society ਆ, ਉਹਦੇ ਜਿਹੜੇ ਪ੍ਰਧਾਨ ਆ ਉਹ ਮੇਰੇ ਵੀਰ ਆ ਲੱਕੀ ਆ। ਲੱਕੀ ਬਾਖੜਾ ਵੀ ਮੜਿਆ, ਇਹ ਸਾਡੇ ਲੱਕੀ ਮੱਲ ਜੀ ਉਹਦੇ ਪ੍ਰਧਾਨ ਆ। ਜੋ ਹਵਾ ਜਾਵੇ, ਹਨੇਰੀ ਜਾਵੇ, ਕਿਸੇ ਨੂੰ ਨਹੀਂ ਟੈਨਸ਼ਨ ਹੁੰਦੀ, ਲੇਕਿਨ ਇਹਨਾਂ ਨੂੰ ਔਰ ਮੈਨੂੰ ਜ਼ਰੂਰ ਟੈਨਸ਼ਨ ਹੁੰਦੀ, ਯਾਰ ਕੋਈ ਸ਼ੀਸ਼ਾ ਨਾ ਟੁੱਟ ਜਾਵੇ ਜਾਂ ਕੋਈ ਉਹਦੇ ਵਿੱਚ ਪ੍ਰੋਬਲਮ ਨਾ ਹੋ ਜਾਵੇ ਤੇ ਲੋਕਾਂ ਨੇ ਸਾਨੂੰ ਕਹਿਣਾ ਕਿ ਯਾਰ ਤੁਸੀਂ ਇਹਦੀ ਕੇਅਰ ਕਰਦੇ ਆ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਇਆ ਖਰਚ ਕੇ ਉੱਤੇ ਰੇਲਿੰਗ ਲਾਈ। ਮੇਰਾ ਵੀਰ ਜੇ ਕੋਈ ਹੈਗਾ ਸਪੋਰਟ ਕਰ ਲਿਓ ਮਾੜੀ ਜਿਹੀ, ਕਿਤੇ ਸੋਸ਼ਲ ਮੀਡੀਆ ਤੇ ਪਾਉਣੇ ਪੈ ਜਾਂਦੀ ਹੈ। ਇੱਕ ਲੱਖ ਵੀਹ ਹਜ਼ਾਰ ਰੁਪਇਆ ਖਰਚ ਕੇ ਰੇਲਿੰਗ ਲਵਾਈ, ਉਸ ਤੋਂ ਬਾਅਦ ਵੀਹ ਹਜ਼ਾਰ ਰੁਪਏ ਦਾ ਪੇਂਟ ਕਰਵਾਇਆ। ਇਸ ਵਾਰ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਜਿਹੜਾ ਉਹਨੂੰ ਟਫਨ ਗਲਾਸ ਔਰ ਉਹਦਾ ਫਰੇਮ ਲੱਗਾ। ਉੱਥੇ ਬਹੁਤ ਸਾਰੇ ਬੰਦੇ ਆਉਂਦੇ, ਸਾਡੇ ਤੋਂ ਸਲਾਹ ਨਹੀਂ ਲਈ। ਮੈਂ ਸਲਾਹ ਕਿਸੇ ਘਰ ਜਾ ਕੇ ਥੋੜ੍ਹਾ ਲੈਣੀ ਆ। Hoshiarpur ਦੇ ਵਿੱਚ ਘੱਟੋ ਘੱਟ ਡੇਢ ਸੌ ਜਥੇਬੰਦੀ ਆ, ਇੱਕ ਜਥੇਬੰਦੀ ਨੇ ਅੱਜ ਤੱਕ ਚੁਆਨੀ ਨਹੀਂ ਦਿੱਤੀ ਉਸ ਚੌਂਕ ਲਈ।
ਜੇ ਅਸੀਂ ਅੱਜ ਮਿਸਾਲ ਕਾਇਮ ਕੀਤੀ ਆ ਕਿ ਇੱਕ ਇਦਾਂ ਦਾ ਮੰਚ ਬਣ ਗਿਆ ਜਿੱਥੇ ਆ ਕੇ ਸਾਰੇ ਖੜੇ ਹੋ, ਤੇ ਫਿਰ ਉਹ ਮੰਚ ਨੂੰ ਦੇਖ ਕੇ ਜਲਨ ਵੀ ਆਉਂਦੀ ਆ। ਆਪਾਂ ਕਿਉਂ ਨਹੀਂ ਇੱਕ ਮੁੱਠ ਬਣਦੇ? ਇਹ ਉਂਗਲੀਆਂ ਨਾ ਕੱਲੀਆਂ ਕੋਈ ਵੀ ਤੋੜ ਸਕਦਾ, ਜਿਹੜੇ ਮੁੱਕਾ ਬਣ ਜਾਂਦਾ ਨਾ, ਪੰਚ ਬਣ ਜਾਂਦਾ, ਇਹ ਦੂਸਰੇ ਬੰਦੇ ਨੂੰ ਤੋੜਨ ਦੀ ਹਿੰਮਤ ਰੱਖਦਾ। ਤੇ ਅਸੀਂ ਕਦੋਂ ਇਹ ਮੁੱਕਾ ਬਣਨਾ? ਅਸੀਂ ਆਪਣੀਆਂ ਛੋਟੀਆਂ ਛੋਟੀਆਂ ਜਿਹੜੀਆਂ ਉਹ ਰੰਜਿਸ਼ਾਂ ਲਈ ਆਪਾਂ ਪਾੜ ਕੇ ਰਹਿਣਾ। ਆਪਾਂ ਤਾਂ ਸਾਰਿਆਂ ਨੂੰ ਮੈਸੇਜ ਲਾਇਆ ਸੀਗਾ ਕਿ ਐਤਵਾਰ ਦਸ ਤਰੀਕ ਪੰਜ ਵਜੇ ਬਸੀ ਖਵਾਜੂ ਗੁਰਦੁਆਰੇ ਵਿੱਚ ਆਪਾਂ ਮੀਟਿੰਗ ਰੱਖਣੀ ਆ ਕਿ ਆਪਾਂ ਇੱਕ ਬਹੁਤ ਵੱਡੇ ਮਿਸਾਲ ਦੇ ਵਿੱਚ ਇੱਕ ਪ੍ਰੋਗਰਾਮ ਚੌਦਾਂ ਅਪ੍ਰੈਲ ਨੂੰ ਕਰਨਾ ਹੈ। ਤੇ ਪਰ ਉਸ ਜਿਹੜਾ ਉਹ ਮੈਸੇਜ ਆ ਉਹ ਤਾਂ ਖੰਡਨ ਕਰਤਾ। ਉਹਦੇ ਤਾਂ ਉਹਨਾਂ ਨੇ ਪਹਿਲਾਂ ਹੀ ਇੱਕ ਦਿਨ ਮੇਰੇ ਭਰਾਵਾਂ ਨੇ ਬਹਿ ਕੇ ਇੱਕ ਮੀਟਿੰਗ ਕਰ ਲਈ ਆ ਕਿ ਆਓ ਅਸੀਂ ਇਹਨਾਂ ਨੂੰ ਛੱਡ ਕੇ ਆਪਣੀ ਫੱਟੀ ਚਮਕਾਈਏ। ਮੈਂ ਤਾਂ ਸਾਰਿਆਂ ਦੀ ਫੱਟੀ ਚਮਕਾਉਣ ਨੂੰ ਫਿਰਦਾ ਸੀਗਾ, ਪਰ ਕੁਝ ਬੰਦੇ ਕਹਿੰਦੇ ਆ ਕਿ ਸਰ ਸਾਡੀ ਫੱਟੀ ਚਮਕੇ। ਕੋਈ ਗੱਲ ਨਹੀਂ, ਸਾਡੇ ਭਰਾ ਆ, ਸਾਡੀ ਫੋਰਸ ਨੇ ਇਸ ਵਾਰ ਜਿਹੜਾ ਸਾਡੀ ਕਮੇਟੀ ਨੇ ਨਿਰਣਾ ਲਿਆ ਕਿ ਕਰਦੇ ਘਰ ਤੇ ਤਾਂ ਅਸੀਂ ਆ ਸਾਰੇ, ਅਸੀਂ ਜਿਹੜਾ ਆ ਉਹ ਇਸ ਵਾਰ ਕਿਸੇ ਪ੍ਰੋਬਲਮ ਕਰਕੇ ਇੱਕ ਦਿਨ ਪਹਿਲਾਂ ਮਨਾਇਆ ਜਾਵਾਂਗਾ। ਉਸ ਤੋਂ ਬਾਅਦ ਅਗਲੀ ਜਿਹੜੀ ਚੌਦਾਂ ਅਪ੍ਰੈਲ ਆਉਂਦੀ ਆ ਦੋ ਹਜ਼ਾਰ ਪੱਚੀ ਦੇ ਵਿੱਚ, ਉਹ ਆਪਾਂ ਸਾਰੇ ਜਿਸ ਤਰ੍ਹਾਂ ਇਹ ਭਰਾ ਸਾਰੀਆਂ ਜਥੇਬੰਦੀਆਂ ਬੈਠੀਆਂ, ਮੇਰੇ ਬਜ਼ੁਰਗ ਬੈਠੇ ਆ, ਸਭ ਸੂਝਵਾਨ ਬੈਠੇ, ਜਥੇਬੰਦੀਆਂ ਬੈਠੀਆਂ, auto union, e rickshaw union, ਹਰੇਕ ਹਰੇਕ ਜਥੇਬੰਦੀ ਬੈਠੀ ਆ। ਆਪਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਕਮੇਟੀ ਹੋਰ ਤਿਆਰ ਕਰਾਂਗੇ ਕਿ ਉਹ ਕਮੇਟੀ ਹਾਂ ਅਗਲੇ ਸਾਲ ਜਿਹੜਾ ਉਹ ਡਿਸੀਜਨ ਲਊਗੀ ਕਿ ਆਪਾਂ ਇੰਨੀ ਤਰੀਕ ਨੂੰ ਜਿਹੜਾ ਉਹ ਪ੍ਰੋਗਰਾਮ ਰੱਖਾਂਗੇ। ਇਸ ਕਰਕੇ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਇੱਕ ਮੰਚ, ਇੱਕ ਝੰਡਾ, ਇੱਕ ਡੰਡਾ ਜਿਹੜਾ ਉਹ ਹੱਥ 'ਚ ਫੜਨਾ ਚਾਹੀਦਾ ਆ, ਇੱਕ ਮੰਚ ਥੱਲੇ ਇਕੱਠੇ ਹੋਣਾ ਚਾਹੀਦਾ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆ ਉਹ ਅਸੀਂ ਇੱਕ ਮਿਸਾਲ ਦੇ ਸਕੀਏ। ਕਹਿੰਦੇ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਵੀ ਮਰ ਜਾਂਦੀ। ਜਿਹੜੀਆਂ ਕੌਮਾਂ ਜ਼ੁਲਮ ਅੱਗੇ ਇੱਕ ਤਾਣ ਖੜ ਜਾਂਦੀਆਂ, ਉਸ ਕੌਮ ਨੂੰ ਸਦਾ ਇਤਿਹਾਸ ਪੂਜੇ। ਅਸੀਂ ਸਾਡੇ ਪੁਰਖੇ ਹਮੇਸ਼ਾ ਜ਼ੁਲਮ ਦੇ ਅੱਗੇ ਖੜਦੇ ਖੜ ਕੇ ਆਏ ਆ, ਲੜਦੇ ਆਏ ਆ, ਉਹ ਨਹੀਂ ਝੁਕੇ ਤੇ ਆਪਾਂ ਕਿਉਂ ਝੁਕੀਏ? ਸਾਡੀ ਮੈਜੋਰਟੀ ਜ਼ਿਆਦਾ, ਸਾਡਾ ਬਹੁਮਤ ਜ਼ਿਆਦਾ ਹੈ। ਅਸੀਂ ਫੇਰ ਵੀ ਦੂਸਰੇ ਬੰਦੇ ਨੂੰ ਬੇਨਤੀ ਕਰਾਂਗੇ ਕਿ ਆਹ ਭਰਾ ਸਾਡੇ ਨਾਲ ਆਪਾਂ ਇਕੱਠੇ ਹੋ ਕੇ ਪ੍ਰੋਗਰਾਮ ਕਰਦੇ ਹਾਂ, ਇੱਕ ਮਿਸਾਲ ਦਈਏ। ਪਰ ਜੇ ਫੇਰ ਵੀ ਤੂੰ ਨਹੀਂ ਆਉਣਾ ਚਾਹੁੰਦਾ, ਤੇਰੀ ਮਰਜ਼ੀ ਆ, ਤੂੰ ਜੋ ਕਰਨਾ ਤੂੰ ਕਰ, ਅਸੀਂ ਜੋ ਕਰਨਾ ਅਸੀਂ ਕਰਾਂਗੇ। ਜੇ ਤਾਂ ਮੇਰੇ ਭਰਾਵਾਂ ਨੂੰ ਇਸ ਪ੍ਰੋਗਰਾਮ ਨਾਲ ਸਹਿਮਤੀ ਆ ਕਿ ਅਸੀਂ ਤੇਰਾਂ ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੋ ਪ੍ਰੋਗਰਾਮ ਮਨਾਇਆ ਜਾ ਰਿਹਾ, ਉਹਦੇ ਵਿੱਚ ਸਹਿਮਤੀ, ਸਾਰੇ ਹੱਥ ਖੜਾ ਕਰਕੇ ਫਤਿਹ ਬੁਲਾਓ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।